ਜਾ ਜਿਹੜੀ ਇਹ ਪ੍ਰੈਸ ਕਾਨਫਰੰਸ ਨੂੰ ਸਦਿ ਹੈ ਅੱਜ ਇਸੇ ਕਰਕੇ ਤੁਹਾਨੂੰ ਮਤ ਭੁਲਾਇਆ ਹੈ ਬਈ ਦੋ ਸੱਬਰ ਨੂੰ ਜੋ ਕਾਲਸਰ ਸਾਹਿਬ ਦੇ ਜਿਹੜਾ ਦੇ ਸੇਵਾ ਲਈ ਸੀ ਉਹਦੇ ਤੇ ਸਾਰਾ ਸਿਕਸ ਦਾ ਤਬਕ ਬਹੁਤ ਹੋਸੀਗਾ ਬਈ ਜਿਹੜੀ ਕਾਲੀਦਲ ਦੀ ਡਿਗੀ ਹੋਈ ਸ਼ਾਖਾ ਹੈ ਉਹ ਫੇਰ ਉਹਦੀ ਹੂਦ ਵੱਜੂਗੀ ਔਰ ਅਕਾਤ ਤੱਕ ਸਾਡਾ ਸਿੱਖ ਹੁੰਦਾ ਉਹ ਤੱਕ ਤਾਂ ਬਈ ਜਿਹੜਾ ਜਾਸਰ ਆਗਪਾ ਝੂਠ ਬੋਲ ਸਕਦੇ ਆ ਤੇ ਨਾ ਹੀ ਬੋਲਦਾ ਕਿਸੇ ਨੂੰ ਤੇ ਸਾਰੀ ਸੇਕ ਕਮੇਸ ਕਰਨ ਕੋਸ਼ਿਸ਼ ਕੀਤੀ ਕਿ ਇਹ ਜਿਹੜਾ ਇਹ ਕਾਫਰ ਸਾਹਿਬ ਨੇ ਸੇਵਾ ਲਈ ਆ ਇਹਦੇ ਨਾਲ ਸ਼ਰੋਮਣੀ ਕਾਲੀ ਦਲ ਦੇ ਪੈਰ ਲੱਗ ਜਾਂਦੇ ਪਰ ਉਹਦੇ ਬਾਅਦ ਹੋਇਆ ਕਿ ਕਿ ਜਿਹੜੀਆਂ ਤਬਦੀਲੀਆਂ ਆਈਆਂ ਨੇ ਪਹਿਲਾਂ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਗਿਆ ਗਿਆ ਵੀ ਚੌੜੇ ਨੂੰ ਇਹ ਕੀ ਚੌੜਾ ਕੀ ਉਹਦਾ ਨਰੈਨ ਸਿੰਘ ਚੌੜਾ ਨਰੈਨ ਸਿੰਘ ਚੌੜੇ ਨੂੰ ਅਕਾਲੀ ਇਹ ਆਪਣੇ ਸਿੱਖ ਪੰਥ ਚੁੱਛੇ ਕਿਹਾ ਜਾਵੇ ਪਰ ਲੋਕਾਂ ਨੇ ਉਹਦਾ ਵਿਰੋਧ ਕੀਤਾ ਫਿਰ ਉਹ ਵਾਪਸ ਲੈ ਰਾ ਪਿਆ ਫਿਰ ਕਿਹਾ ਭਈ ਜਿਹੜੇ ਆਪਣੇ ਸਿੰਘ ਸਾਹਿਬ ਨੇ ਕਹਿੰਦੀ ਹਰਪ੍ਰੀਤ ਸਿੰਘ ਗੋਰੀ ਉਹਨਾਂ ਦਾ ਅਸਤੀਫਾ ਮਨਜ਼ੂਰ ਕੀਤਾ ਜਾਵੇ ਅਕਾਲ ਤਖਤ ਸਾਹਿਬ ਦੇ ਜਹਦਰ ਨਾਲ ਕਿਹਾ ਭਈ ਜੇ ਉਹਨਾਂ ਦਾ ਅਸਤੀਫਾ ਮਨਜ਼ੂਰ ਕਰੋਗੇ ਜੇ ਅਸੀਂ ਵੀ ਨਾਲ ਕਰਾਂਗੇ ਉਹ ਅਸਤੀਫਾ ਵੀ ਵਾਪਸ ਲਿਆ ਗਿਆ ਇਤਾਰੀ ਘਟਨਾ ਦੇ ਬਾਅਦ ਜਿਹੜੀ ਕਾਰਤਖ ਸਾਬ ਨੇ ਸੱਤ ਮੈਂਬਰੀ ਕਮੇਟੀ ਬਣਾਈ ਸੀ ਵੀ ਜਿਹਦੇ ਕਰਕੇ ਆਪਾਂ ਭਗਤੀ ਭਰਤੀ ਕਰਦੀ ਸੀ ਸਾਰੇ ਅਕਾਲੀ ਦਲਾਂ ਨੂੰ ਨਾਲ ਲੈ ਕੇ ਉਸ ਕਮੇਟੀ ਦਾ ਵੀ ਅਮਲ ਨਹੀਂ ਕੀਤਾ ਗਿਆ ਮੈਂ ਅੱਜ ਤੁਹਾਨੂੰ ਸਾਰਿਆਂ ਨੂੰ ਇਸ ਕਰਕੇ ਬੁਲਾਇਆ ਇਹੋ ਬੇਨਤੀ ਕਰਨੀ ਆ ਕਿ ਆਕਾਤਖ ਪ੍ਰਿਭਾ ਹੁਕਮ ਸਾਨੂੰ ਸਾਰਿਆਂ ਨੂੰ ਮੰਨਣਾ ਚਾਹੀਦਾ ਉਹ ਸਾਰੇ ਵਰਕਰ ਸਾਹਿਬਾਨ ਨੂੰ ਮੇਰੇ ਇਹੋ ਹੀ ਬੇਨਤੀ ਆ ਵੀ ਆਪਾਂ ਤਗਰੇ ਹੋ ਕਿ ਇਹਨੇ ਵੀ ਕਮੇਟੀ ਅਕਾਲ ਸਖਬ ਸਾਹਿਬ ਦੇ ਜੈਸਦਾਰ ਨੇ ਬਣਾਈ ਆ ਉਹਦੇ ਅਨੁਸਾਰ ਚੱਲੀਏ ਤਾਂ ਜੋ ਆਉਣ ਵਾਲਾ ਦਿਨ ਅਕਾਲੀ ਦਲ ਦੇ ਚੱਗੇ ਆ ਜਾਵੇ ਸੁਖਬੀਰ ਸਿੰਘ ਬਾਦਲ ਵੱਲੋਂ ਆਪਣੀ ਮੈਂਬਰਸ਼ਿਪ ਭਰੀ ਗਈ ਆ ਹਾਂਜੀ ਆਪਣੇ ਤੌਰ ਤੇ ਹਾਂਜੀ ਉਹ ਕਿਦਾਂ ਬਿੰਦੇ ਵੇਖੋ ਮੇਰੀ ਮੈਂ ਬੇਨਤੀ ਕਰਦਾ ਮੈਂ ਕਿਸੇ ਦੇ ਕੋਈ ਖਰਾਬ ਨਹੀਂ ਗੱਲ ਕਰਦਾ ਮੈਂ ਤਾਂ ਆਪਣੀ ਰਾਇ ਦਿੰਦੀ ਹਾਂਜੀ ਜੇ ਸੁਖਬੀਰ ਤੋਂ ਜੇ ਥੋੜੀ ਬੋਧ ਵਿਚ ਆ ਰਪਉਂਦੀ ਉਹਨੂੰ ਅਕਾਲ ਤਖਤ ਦੇ ਹੁਕਮ ਤੇ ਚੱਲਣਾ ਚਾਹੀਦਾ ਪਹਿਲੇ ਦਿਨ ਹੀ ਮੀਟਿੰਗ ਵੀ ਹੋਈ ਆ ਅਕਾਲ ਤਖਤ ਧਾਮੀ ਉਹਨਾਂ ਦੀ ਤੇ ਵਡਾਲਾ ਉਹਨਾਂ ਦੀ ਇਸ ਮਾਮਲੇ ਨੂੰ ਲੈ ਕੇ ਅਕਾਲ ਤਖਤ ਸਾਹਿਬ ਤੇ ਕਿਵੇਂ ਦੇ ਦੇ ਜੋ ਫਿਰ ਉਹ ਹੀ ਚੰਦਰੀ ਉਹਨਾਂ ਦੀ ਵਕਤ ਵੇਖੋ ਇਹ ਇਹ ਵਡਾਲਾ ਹੋ ਰਹੀ ਤੇ ਧਾਮੇ ਵੀ ਇਹ ਚਾਹੁੰਦਾ ਵੀ ਭਰਤੀ ਉਦਾਂ ਹੀ ਹੋਵੇ ਪਰ ਲਈ ਅੱਜ ਸੁਖੀਰ ਬਾਦਲ ਕਿਸੇ ਪਾਸੇ ਲੱਗ ਗਏ ਸੁਖੀਰ ਸਿੰਘ ਕਹਿੰਦੇ ਕਿ ਉਹਨਾਂ ਨੇ ਇਲਜ਼ਾਮ ਆਪਣੀ ਝੋਲੀ ਪਵਾਏ ਨੇ ਉਹ ਬੁੜਾ ਘਰ ਨਹੀਂਗੇ ਅੱਗੇ ਕਹਿੰਦੇ ਉਹਨਾਂ ਨੇ ਇਲਜ਼ਾਮ ਸ੍ਰੀ ਕਾਲ ਤਖਸਾਲ ਦਾ ਕਰਕੇ ਆਪਣੀ ਝੂਣੀ ਪਵਾ ਲਏ ਨੇ ਹਾਂ ਪਰ ਉਹ ਗੁਨਾਹਗਰ ਨਹੀਂ ਸਰ ਨਹੀਂ ਮੈਨੂੰ ਗੱਲ ਸੁਣੋ ਇਹ ਉਹਨੇ ਗਲਤ ਕੀਤਾ ਵੀ ਰੌਲਾ ਨਵੇਰ ਨੂੰ ਆਤੀ ਗਲਤ ਗਿਆ ਹੁਣ ਆਪਾਂ ਇੱਥੇ ਇਕੱਠੇ ਹੋਏ ਆ ਜੇ ਮੈਂ ਜੋ ਬੋਲਣ ਦੇ ਆ ਤੇ ਦਸਾਂ ਮਿੰਟਾਂ ਬਾਅਦ ਮੈਂ ਕਿਹਾ ਯਾਰ ਮੈਂ ਪ੍ਰੈਸ ਕਾਨਫਰੰਸ ਨਹੀਂ ਬੁਲਾਈ ਕੋਈ ਗੱਲ ਆ ਜੋ ਮੈਂ ਕਿਹਾ ਮੈਨੂੰ ਉਹ ਤੇ ਖੜਾ ਤੇ ਹੋਣਾ ਚਾਹੀਦਾ ਮੈਂ ਠੀਕ ਆ ਤੇ ਜੋ ਉਹਨੇ ਮੰਨਿਆ ਉਹ ਠੀਕ ਸੀਗਾ ਤੇ ਤਾਂ ਹੀ ਸੇਕਾਂਪ ਜਗਤ ਨੇ ਐਕਸੈਪਟ ਕੀਤਾ ਵੀ ਉਹ ਗਲਤ ਸੀਗਾ ਤਾਂ ਤਾਂ ਹੀ ਐਕਸੈਪਟ ਕੀਤਾ ਹੀ ਸ਼੍ਰੋਮਣੀ ਕਾਲੀ ਦਲ ਹਾਸ਼ੀਏ ਦੇ ਕਿੰਦਾ ਚਲਾ ਗਿਆ 50 ਲੱਖ ਸੁਖਬੀਰ ਸਿੰਘ ਬਾਦਲ ਕਹਿੰਦੇ ਮੈਂਬਰਸ਼ਿਪ ਦੇਸ਼ ਭਰ ਦੇ ਵਿੱਚ ਕਰਾਂਗੇ ਲੱਗਦਾ ਵਾ ਕਿ 50 ਲੱਖ ਮੈਂਬਰਸ਼ਿਪ ਪੋਸੀਬਲ ਹੋ ਸਕੂ ਬੜੀ ਗੱਲ ਤੇ ਨੋ ਦੇਖੋ ਮੈਂ ਇਹਨਾਂ ਗੱਲਾਂ 'ਚ ਨਹੀਂ ਆਉਂਦਾ ਕਿ ਝੂਠ ਬੋਲਣ ਦਾ ਕੋਈ ਫਾਇਦਾ ਨਹੀਂ ਗੱਲ ਇਹ ਵੀ ਆਪਾਂ ਅਸਲ ਹੀ ਮੈਂਬਰਸ਼ਿਪ ਕਰੀਏ ਜਿਹੜੀ ਅਕਾਲੀ ਦਲ ਦੇ ਜੈਸਦਰ ਸਾਹਿਬ ਨੇ ਅਸੀਂ ਵੀ ਕਰਦੇ ਰਹੇ ਹਾਂ ਸਰਕਲ ਪ੍ਰਧਾਨ ਬਕਾਇਦਾ ਕਾਪੀਆਂ ਲੈਂਦੇ ਸਨ ਸਰਕਲ ਪ੍ਰਧਾਨ ਭਰਤੀ ਕਰਦੇ ਸਨ ਉਹਦੇ ਚ ਪਹਿਲਾਂ ਅਸੀਂ ਸਰਕਲ ਪ੍ਰਧਾਨ ਚੁੰਦੇ ਸਾਂ ਫਿਰ ਜ਼ਿਲ੍ਹੇ ਦੇ ਡੈਲੀਗੇਟ ਚੁੰਦੇ ਸਾਂ ਫਿਰ ਜ਼ਿਲ੍ਹੇ ਦੇ ਡੈਲੀਗੇਟਾਂ ਚੋਂ ਅਸੀਂ ਸਟੇਟ ਦੇ ਡੈਲੀਗੇਟ ਤੁਹਾਡੇ ਵੱਲੋਂ ਕੀਤੀ ਜਾਏਗੀ ਮੈਂਬਰਸ਼ਿਪ ਤੁਸੀਂ ਸ਼ੁਰੂ ਕਰੋਗੇ ਆਪਾਂ ਅਸੀਂ ਨਹੀਂ ਅਸੀਂ ਤੇ ਉਹ ਕਰਾਂਗੇ ਜੋ ਅਕਾਲ ਤਖਤ ਸਰਬ ਦੇ ਜੈਤਰ ਹੈ ਇੱਕ ਤਰੀਕ ਨੂੰ ਪ੍ਰਧਾਨ ਦੀ ਚੋਣ ਹੋਣੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਕਿਸ ਤਰੀਕੇ ਨਾਲ ਵੇਖਦੇ ਹੋ ਮੈਂ ਉਹਦੇ ਬਾਰੇ ਐਂ ਤੇ ਦਸਰਾ ਪਤਾ ਨਹੀਂ ਹੋਣੀ ਵੀ ਕਿ ਲਈ ਹੋਣੀ ਪਰ ਲੱਗਦਾ ਨਹੀਂ ਸੁਖਬੀਰ ਬਾਦਲ ਨੂੰ ਫੇਰ ਪ੍ਰਧਾਨ ਬਣਾਇਆ ਜਾਦਾ ਉਹ ਜੋ ਜੋ ਉਹਨੇ ਫੜਾਇਆ ਉਹਨੇ ਬਣਨ ਚ ਮੈਂ ਖੁਣ ਮੇਰੀ ਗੱਲ ਸੁਣੋ ਜਦੋਂ ਉਹ ਤੁਸੀਂ ਜਦੋਂ ਮੇਰੇ ਹੀ ਬੰਦੇ ਆ ਮੈਂ ਹੀ ਬੰਦੀ ਕੀਤਾ ਤੇ ਤੀਹ ਤਰ੍ਹਾਂ ਬੰਦਾ ਕਿ ਤੂੰ ਬਣੂ ਪਰ ਗੱਲ ਤੇ ਫੇਰ ਹੋ ਗਈ ਵੀ ਇੱਕ ਗੱਲ ਤੇ ਲਾਇਆ ਦੂਜੀ ਗੱਲ ਤੇ ਲੱਗੀ ਕਿਉਂਕਿ ਗੱਲ ਤੇ ਇਹ ਹੋ ਰਹੀ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਬਾਦਲ ਪਰਵਾਦ ਨੂੰ ਜਿਹੜਾ ਵਾ ਲੰਬੇ ਕਾਲੀ ਦਲ ਤੋਂ ਲੰਬੇ ਕੀਤਾ ਗਿਆ ਗੱਲ ਇਹਦੀ ਮੈਂ ਕਹਿੰਦਾ ਸੀਗਾ ਕਾਤ ਤਬਨੇ ਜੋ ਫੈਸਲਾ ਲਿਆ ਉਹਨੇ ਬਈ ਇਹਨਾਂ ਨੂੰ ਇਕੱਠੇ ਕਰਕੇ ਇਕਤਾ ਨੈਸ਼ਨਲ ਕਨਿਗਲਦਨ ਨੂੰ ਬਚਾਇਆ ਜੇ ਇਸ ਦੁਬਾਰਾ ਸੁਖਵੀਰ ਬਾਦਲ ਪ੍ਰਧਾਨ ਬਣਦੇ ਨੇ ਤਾਂ ਤੁਸੀਂ ਐਕਸੈਪਟ ਕਰੋਗੇ ਉਹਨਾਂ ਦੇਖੋ ਮੇਰੀ ਗੱਲ ਤੋਂ ਮੈਂ ਤਾਂ ਪਹਿਲਾਂ ਹੀ ਨਹੀਂ ਐਕਸੈਪਟ ਕਰਦਾ ਜੋ ਹੋਣ ਕਿਦੋਂ ਕਰਦਾ ਠੀਕ ਹੈ ਡਾਟ ਸਰ ਪਾਰਟੀ ਸ਼੍ਰੋਮਣੀ ਕਾਲੀਦਨ ਪਰਿਵਾਰਵਾਦ ਤੋਂ ਮੁਕਤ ਹੋਣੀ ਚਾਹੀਦੀ ਹੈ ਜੇ ਪ੍ਰਧਾਨਗੀ ਦੀ ਗੱਲ ਕਰ ਰਹੇ ਆਪਾਂ ਸੁਖਵੀਰ ਬਾਦਲ ਮੈਂ ਮੈਂ ਇਸ ਵਾਰ ਨਹੀਂ ਗੱਲ ਕਰਦਾ ਮੈਂ ਕਹਿੰਦਾ ਕੋਈ ਵੀ ਹੋਵੇ ਉਹਨੂੰ ਸਿੱਖ ਪੰਥ ਦੀ ਸੇਵਾ ਲਈ ਯਾਰ ਹੋਣਾ ਚਾਹੀਦਾ ਜਿਹੜੇ ਆਪਾਂ ਵਾਚੇ ਟੈਲੇਗੇਸ਼ਨ ਤੇ ਬਾਨਕ ਚਾਨੋ ਠੀਕ ਓਕੇ